Waheguru Ji Ka Khalsa, Waheguru Ji Ki Fateh। ਆਓ ਸੰਗਤ ਜੀ, ਅੱਜ ਆਪਾਂ Gurbani ਦੇ ਇੱਕ ਸ਼ਬਦ ਹੁਕਮ ਦੇ ਬਾਰੇ ਵਿਚਾਰ ਕਰੀਏ। Gurbani ਦੇ ਇਸ ਛੋਟੇ ਜਿਹੇ ਸ਼ਬਦ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਹੈ। ਬਚਪਨ ਤੋਂ ਇਸ ਸ਼ਬਦ ਦਾ ਮਤਲਬ ਆਰਡਰ ਜਾਂ ਕਿਸੇ ਹਾਕਮ ਦਾ ਹੁਕਮ ਲੱਗਦਾ ਸੀ, ਪਰ ਗਹਿਰਾਈ ਨਾਲ ਸੋਚਿਆ ਜਾਵੇ ਤਾਂ ਇਹਦਾ ਅਸਲੀ ਮਤਲਬ ਹੈ ਕੁਦਰਤ ਦਾ ਨਿਯਮ। ਜੋ ਕੁਝ ਵੀ ਵਾਪਰ ਰਿਹਾ ਹੈ ਆਪਣੀਆਂ ਜ਼ਿੰਦਗੀਆਂ ਦੇ ਵਿੱਚ, ਇਸ ਸੰਸਾਰ ਦੇ ਵਿੱਚ, ਸਭ ਪਰਮਾਤਮਾ ਦਾ ਹੁਕਮ, ਮਤਲਬ ਉਸ ਦਾ ਪਵਿੱਤਰ ਨਿਯਮ, ਜਿਹਦੇ ਅਧੀਨ ਇਹ ਸਾਰੀ ਸ੍ਰਿਸ਼ਟੀ ਚੱਲਦੀ ਹੈ। ਨਦੀਆਂ ਦਾ ਵਹਿਣਾ, ਬੱਚੇ ਦਾ ਜਨਮ ਲੈਣਾ, ਖਾਣੇ ਤੋਂ ਊਰਜਾ ਬਣਨਾ, ਚਿੜੀਆਂ ਦਾ ਉੱਡਣਾ ਜਾਂ ਕਿਸੇ ਦਾ ਮਰ ਜਾਣਾ, ਸਭ ਉਸ ਹੁਕਮ ਦੇ ਅਧੀਨ ਹੋ ਰਿਹਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹੁਕਮ ਨਾ ਤਾਂ ਚੰਗਾ ਹੈ ਤੇ ਨਾ ਮਾੜਾ। ਇਹ ਮਨੁੱਖ ਦੀ ਹੀ ਪ੍ਰਵਿਰਤੀ ਹੈ ਜੀ, ਹਰ ਚੀਜ਼ ਤੇ ਲੇਬਲ ਲਾਉਣਾ। ਹੁਕਮ ਹੁਕਮ ਹੈ, ਜੋ ਹੋ ਰਿਹਾ ਹੈ ਹੋ ਕੇ ਹੀ ਰਹੇਗਾ। ਤੁਹਾਡੇ ਚੰਗਾ ਜਾਂ ਮਾੜਾ ਕਹਿਣ ਨਾਲ ਜਾਂ ਉਦਾਸ ਹੋਣ ਨਾਲ ਇਹ ਬਦਲਦਾ ਨਹੀਂ ਹੈ। ਪਰ ਸਾਨੂੰ ਸ਼ਾਇਦ ਹਰ ਸਥਿਤੀ ਤੇ ਆਪਣਾ ਕੁਝ ਹੱਦ ਤੱਕ ਕਾਬੂ ਹੋਣ ਦਾ ਅਹਿਸਾਸ ਸ਼ਕਤੀਸ਼ਾਲੀ ਹੋਣ ਦਾ ਪ੍ਰਤੀਕ ਲੱਗਦਾ ਹੈ। ਅਸੀਂ ਹਾਲਾਤ ਨੂੰ ਕੰਟਰੋਲ ਕਰਨਾ ਚਾਹੁੰਦੇ ਹਾਂ, ਆਪਣੇ ਹੱਥਾਂ ਵਿੱਚ ਪਾਵਰ ਰੱਖਣੀ ਚਾਹੁੰਦੇ ਹਾਂ, ਪਰ ਇਹ ਬਹੁਤ ਵੱਡਾ ਧੋਖਾ ਹੈ ਆਪਣੇ ਆਪ ਨਾਲ, ਕਿਉਂਕਿ ਜਦੋਂ ਸਾਡੀ ਉਮੀਦ ਤੋਂ ਉਲਟ ਕੁਝ ਹੁੰਦਾ ਹੈ, ਅਸੀਂ ਬਹੁਤ ਦੁਖੀ ਹੁੰਦੇ ਹਾਂ। ਸੰਗਤ ਜੀ, Gurbani ਦੀ ਪੰਕਤੀ ਹੈ, ਹੁਕਮ ਨਾ ਜਾਣੇ ਬਹੁਤਾ ਰੋਵੈ। ਇੱਥੇ ਮੈਨੂੰ ਨਾਨਕ ਨਾਮ ਵਾਲੇ ਭਾਈ ਸਤਪਾਲ ਸਿੰਘ ਜੀ ਦੀ ਇੱਕ ਕਥਾ ਯਾਦ ਆਉਂਦੀ ਹੈ। ਉਹਨਾਂ ਨੇ ਹੁਕਮ ਨੂੰ ਵਿਸਤਾਰ 'ਚ ਸਮਝਾਉਣ ਲਈ ਇੱਕ ਮਛਲੀ ਦੀ ਉਦਾਹਰਨ ਦਿੱਤੀ, ਜੋ ਵਗਦੀ ਹੋਈ ਨਦੀ ਵਿੱਚ ਹੈ। ਨਦੀ ਦਾ ਪਾਣੀ ਇੱਕ ਪਾਸੇ ਤੋਂ ਦੂਜੇ ਪਾਸੇ ਵਗ ਰਿਹਾ ਹੈ। ਮਛਲੀ ਜੇਕਰ ਪਾਣੀ ਦੇ ਵਹਾਅ ਨਾਲ ਤੈਰਦੀ ਰਹੇ ਤਾਂ ਬਹੁਤ ਸੁਖਾਲੀ ਰਹਿੰਦੀ ਹੈ, ਪਰ ਜੇਕਰ ਉਹ ਪਾਣੀ ਦਾ ਵਿਰੋਧ ਕਰਦੀ ਹੈ ਜਾਂ ਇਹਦੇ ਉਲਟ ਪਾਸੇ ਵੱਲ ਤੈਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਡਾਢੀ ਮੁਸ਼ਕਲ ਆਉਂਦੀ ਹੈ। ਉਹਦਾ ਪੂਰਾ ਜ਼ੋਰ ਲੱਗ ਜਾਂਦਾ ਹੈ, ਪਰ ਤੈਰਨਾ ਬਹੁਤ ਔਖਾ ਲੱਗਦਾ ਹੈ। ਉਹ ਨਦੀ ਨੂੰ ਬੇਨਤੀ ਕਰਦੀ ਹੈ ਕਿ ਉਹ ਇਸ ਪਾਸੇ ਵੱਲ ਵਗਣਾ ਸ਼ੁਰੂ ਕਰ ਦੇਵੇ, ਪਰ ਨਦੀ ਆਪਣੀ ਚਾਲ ਚੱਲਦੀ ਜਾਂਦੀ ਹੈ ਉਸੇ ਦਿਸ਼ਾ ਵਿੱਚ। ਇਸ ਤੇ ਮਛਲੀ ਬਹੁਤ ਪਰੇਸ਼ਾਨ ਹੁੰਦੀ ਹੈ ਤੇ ਕਹਿੰਦੀ ਹੈ ਕਿ ਨਦੀ ਉਹਦੀ ਵਿਰੋਧੀ ਹੈ, ਨਦੀ ਉਹਨੂੰ ਖੁਸ਼ ਨਹੀਂ ਦੇਖਣਾ ਚਾਹੁੰਦੀ। ਕੁਝ ਅਜਿਹਾ ਹੀ ਅਸੀਂ ਸਭ ਕਰਦੇ ਹਾਂ ਜਦੋਂ ਸਾਡੇ ਤੇ ਕੋਈ ਮੁਸੀਬਤ ਆਉਂਦੀ ਹੈ, ਜਦੋਂ ਸਾਡਾ ਕਾਰੋਬਾਰ ਠੱਪ ਹੋ ਜਾਂਦਾ ਹੈ, ਬੱਚੇ ਨੂੰ ਵਧੀਆ ਕਾਲਜ ਵਿੱਚ ਦਾਖਲਾ ਨਹੀਂ ਮਿਲਦਾ, ਸਾਡਾ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕਿਸੇ ਕੁਦਰਤੀ ਆਫਤ ਵਿੱਚ ਸਾਡਾ ਨੁਕਸਾਨ ਹੋ ਜਾਂਦਾ ਹੈ ਜਾਂ ਸਾਡੇ ਘਰ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ। ਮੌਤ ਦਾ ਮੁੱਦਾ ਆਪਣੇ ਆਪ ਵਿੱਚ ਹੀ ਬਹੁਤ ਗੰਭੀਰ ਹੈ, ਸੋ ਇਸ ਦੀ ਵਿਸਤਾਰ ਵਿੱਚ ਚਰਚਾ ਅਸੀਂ ਕਿਸੇ ਹੋਰ ਦਿਨ ਕਰਾਂਗੇ।
ਅਜਿਹੇ ਕਈ ਮੌਕਿਆਂ ਤੇ ਅਸੀਂ ਜ਼ਿੰਦਗੀ ਨੂੰ ਤੇ ਪਰਮਾਤਮਾ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ, ਲਾਂਭੇ ਦੇਣਾ ਸ਼ੁਰੂ ਕਰ ਦਿੰਦੇ ਹਾਂ, ਦੁਖੀ ਹੁੰਦੇ ਹਾਂ ਤੇ ਢਹਿੰਦੀ ਕਲਾ ਵੱਲ ਤੁਰ ਪੈਂਦੇ ਹਾਂ। ਸਾਨੂੰ ਲੱਗਦਾ ਹੈ ਕਿ ਸਾਡੀ ਕਿਸਮਤ ਹੀ ਮਾੜੀ ਹੈ, ਸਾਡੀ ਜ਼ਿੰਦਗੀ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ, ਅਸੀਂ ਕਿਸੇ ਦਾ ਕੀ ਮਾੜਾ ਕੀਤਾ ਹੈ, ਵਗੈਰਾ ਵਗੈਰਾ। ਉੱਥੇ ਸਾਨੂੰ ਹੁਕਮ ਨੂੰ ਮੰਨਣਾ ਬਹੁਤ ਔਖਾ ਲੱਗਦਾ ਹੈ। ਸਾਨੂੰ ਇੰਝ ਜਾਪਦਾ ਹੈ ਕਿ ਜਿਵੇਂ ਸਾਡੀ ਜ਼ਿੰਦਗੀ ਸਾਡੇ ਖਿਲਾਫ ਹੈ, ਬਿਲਕੁਲ ਉਸ ਮਛਲੀ ਦੀ ਤਰ੍ਹਾਂ ਜਿਹੜੀ ਨਦੀ ਨੂੰ ਆਪਣੇ ਖਿਲਾਫ ਸਮਝਦੀ ਹੈ। ਜ਼ਿੰਦਗੀ ਨੇ ਨਦੀ ਦੇ ਪਾਣੀ ਵਾਂਗ ਆਪਣੀ ਚਾਲ ਚੱਲਦੇ ਜਾਣਾ ਹੈ ਜੀ, ਕਦੇ ਉੱਪਰ ਕਦੇ ਥੱਲੇ, ਕਦੇ ਜਨਮ ਕਦੇ ਮੌਤ। ਇਹ ਜ਼ਿੰਦਗੀ ਦਾ ਅਸੂਲ ਹੈ। ਪਰ ਫਿਰ ਵੀ ਅਸੀਂ ਆਪਣੇ ਹੀ ਵਿਚਾਰਾਂ ਕਰਕੇ ਆਪਣੇ ਆਪ ਨੂੰ ਦੁਖੀ ਕਰਦੇ ਰਹਿੰਦੇ ਹਾਂ। ਕਿਸੇ ਬੰਦੇ ਨੂੰ ਬੁਰਾ ਸਮਾਂ ਨਹੀਂ ਮਾਰਦਾ ਜੀ, ਉਸ ਸਮੇਂ ਨਾਲ ਜੁੜੀ ਉਹਦੀ ਆਪਣੀ ਵਿਚਾਰਧਾਰਾ ਮਾਰਦੀ ਹੈ। ਉਹਦੇ ਮੂੰਹੋਂ ਨਿਕਲੇ ਹਾਏ ਹਾਏ ਦੇ ਜਿਹੜੇ ਸ਼ਬਦ ਹੈ ਉਹਦਾ ਘਾਣ ਕਰ ਦਿੰਦੇ ਹੈ। ਤੁਸੀਂ ਅਕਸਰ ਦੇਖਿਆ ਹੋਣਾ ਹੈ ਕਿ ਇੱਕੋ ਘਰ ਵਿੱਚ ਰਹਿੰਦੇ ਪਰਿਵਾਰ ਦੇ ਜੀਅ ਕਿਸੇ ਵੀ ਮਾੜੀ ਸਥਿਤੀ ਵਿੱਚ ਇੱਕੋ ਜਿਹਾ ਵਿਵਹਾਰ ਨਹੀਂ ਕਰਦੇ। ਮੁਸੀਬਤ ਪੈਣ ਤੇ ਘਰ ਦਾ ਕੋਈ ਜੀਅ ਹੌਸਲਾ ਰੱਖਣ ਲਈ ਕਹਿੰਦਾ ਹੈ ਜਾਂ ਹੌਸਲਾ ਰੱਖੀ ਰੱਖਦਾ ਹੈ ਤੇ ਤੁਰੰਤ ਮੁਸੀਬਤ ਦਾ ਹੱਲ ਲੱਭਣ ਵਿੱਚ ਜੁਟ ਜਾਂਦਾ ਹੈ, ਤੇ ਦੂਜੇ ਜੀਅ ਵਿਚਾਰੇਪਣ ਦੀਆਂ ਸੋਚਾਂ ਨਾਲ ਆਪਣਾ ਬਲੱਡ ਪ੍ਰੈਸ਼ਰ ਵਧਾ ਲੈਂਦੇ ਆ, ਬਿਮਾਰ ਹੋ ਜਾਂਦੇ ਆ ਤੇ ਸੋਚਦੇ ਆ ਕਿ ਸਭ ਕੁਝ ਖਤਮ ਹੋ ਗਿਆ। ਪਿੰਡ ਵਿੱਚ ਭੁਚਾਲ ਆਉਣ ਤੇ ਜੇਕਰ ਸਾਰੇ ਘਰ ਤਹਿਸ ਤਹਿਸ ਹੋ ਜਾਣ ਤਾਂ ਸਾਰੇ ਪਿੰਡ ਵਾਲਿਆਂ ਦਾ ਰਵੱਈਆ ਵੀ ਇੱਕੋ ਜਿਹਾ ਨਹੀਂ ਹੋਵੇਗਾ। ਭੁਚਾਲ ਹੁਕਮ ਸੀ, ਪਰ ਉਸ ਹੁਕਮ ਤੋਂ ਬਾਅਦ ਤੁਸੀਂ ਕੀ ਸੋਚਦੇ ਹੋ, ਕੀ ਕਦਮ ਚੁੱਕਦੇ ਹੋ, ਇਹ ਤੁਹਾਡੀ ਆਪਣੀ ਚੋਣ ਹੁੰਦੀ ਹੈ। ਹੁਕਮ ਮੰਨਣ ਨੂੰ ਲੈ ਕੇ ਲੋਕਾਂ ਦਾ ਅਕਸਰ ਇਹ ਸਵਾਲ ਹੁੰਦਾ ਹੈ ਕਿ ਜੇਕਰ ਸਭ ਕੁਝ ਪਰਮਾਤਮਾ ਦੇ ਹੁਕਮ 'ਚ ਹੋ ਰਿਹਾ ਤਾਂ ਸਾਨੂੰ ਕੁਝ ਕਰਨ ਦੀ ਲੋੜ ਹੀ ਨਹੀਂ। ਜੇਕਰ ਮੇਰਾ ਘਰ ਵਾਲਾ ਮੈਨੂੰ ਕੁੱਟਦਾ ਹੈ ਤਾਂ ਕੀ ਮੈਂ ਹੁਕਮ ਮੰਨ ਕੇ ਕੁੱਟ ਖਾਂਦੀ ਰਹਾਂ? ਜੇਕਰ ਮੈਂ ਆਪਣੀ ਨੌਕਰੀ ਤੋਂ ਨਾ ਖੁਸ਼ ਹਾਂ ਤਾਂ ਕੀ ਮੈਂ ਉਸ ਨੂੰ ਹੁਕਮ ਸਮਝ ਕੇ ਉੱਥੇ ਹੀ ਜ਼ਿੰਦਗੀ ਲੰਘਾ ਦੇਵਾਂ? ਜੇਕਰ ਮੇਰਾ ਭਰਾ ਮੇਰੀ ਜ਼ਮੀਨ ਦੱਬ ਕੇ ਬੈਠਾ ਹੈ ਤਾਂ ਕੀ ਮੈਂ ਹੁਕਮ ਮੰਨ ਕੇ ਹੱਥ ਤੇ ਹੱਥ ਧਰ ਕੇ ਬੈਠਾ ਰਹਾਂ? ਇਹਨਾਂ ਸਵਾਲਾਂ ਦਾ ਜਵਾਬ ਵੀ ਹੁਕਮ ਦੇ ਵਿੱਚ ਹੀ ਲੁਕਿਆ ਹੋਇਆ। ਤੁਸੀਂ ਜਿਸ ਵੀ ਸਥਿਤੀ ਵਿੱਚ ਹੋ, ਕੀ ਤੁਹਾਡੇ ਅੰਦਰ ਕਾਬਲੀਅਤ ਹੈ ਉਸ ਨੂੰ ਠੀਕ ਕਰਨ ਦੀ ਜਾਂ ਬਦਲਣ ਦੀ? ਜੇਕਰ ਹਾਂ ਤਾਂ ਸਮਝੋ ਇਹ ਕਾਬਲੀਅਤ ਵੀ ਹੁਕਮ ਹੈ, ਉਹਦੀ ਬਖਸ਼ੀਸ਼ ਹੈ। ਘਰ ਵਾਲਾ ਕੁੱਟਦਾ ਹੈ ਤਾਂ ਕੀ ਤੁਸੀਂ ਹਿੰਮਤ ਜੁਟਾ ਕੇ ਇਸ ਤੋਂ ਅਲੱਗ ਹੋ ਸਕਦੇ ਹੋ? ਆਪ ਕੰਮ ਕਰਕੇ ਆਪਣਾ ਢਿੱਡ ਭਰ ਸਕਦੇ ਹੋ? ਤਾਂ ਇਹ ਹਿੰਮਤ ਤੁਹਾਡਾ ਹੁਕਮ ਹੈ ਉਸ ਪਰਮਾਤਮਾ ਦਾ ਤੁਹਾਡੇ ਲਈ। ਤੁਹਾਡੀ ਨੌਕਰੀ ਚੰਗੀ ਨਹੀਂ ਹੈ ਤਾਂ ਕੀ ਤੁਹਾਡੇ ਵਿੱਚ ਨਵੀਂ ਨੌਕਰੀ ਲੱਭਣ ਦੀ ਜਾਂ ਨਵਾਂ ਆਪਣਾ ਕੋਈ ਕਾਰੋਬਾਰ ਕਰਨ ਦੀ ਯੋਗਤਾ ਹੈ? ਜੇ ਹਾਂ ਤਾਂ ਇਹ ਯੋਗਤਾ ਤੁਹਾਡੇ ਲਈ ਉਸ ਪਰਮਾਤਮਾ ਦਾ ਹੁਕਮ ਹੈ। ਤੁਹਾਡੀ ਜ਼ਮੀਨ ਦੱਬੀ ਗਈ ਹੈ ਤਾਂ ਕੀ ਚੰਗੇ ਵਕੀਲ ਨਾਲ ਮਿਲ ਕੇ ਕੇਸ ਕਰਨ ਦੀ ਸੰਭਾਵਨਾ ਹੈ? ਜੇ ਹੈ ਤਾਂ ਇਹ ਸੰਭਾਵਨਾ ਵੀ ਉਸ ਅਕਾਲ ਪੁਰਖ ਦਾ ਹੁਕਮ ਹੈ। ਆਪਣੇ ਕਿਸੇ ਪਿਆਰੇ ਦੀ ਮੌਤ, ਖਾਸ ਕਰ ਬੇਵਕਤੀ ਸਾਡੇ ਅਨੁਸਾਰ ਜਿਹਨੂੰ ਅਸੀਂ ਕਹਿੰਦੇ ਹਾਂ, ਕਿਉਂਕਿ ਕੁਝ ਵੀ ਬੇਵਕਤਾ ਨਹੀਂ ਹੁੰਦਾ ਦਰਅਸਲ ਪਰਮਾਤਮਾ ਦੇ ਮੁਤਾਬਕ, ਸਾਨੂੰ ਬਹੁਤ ਦਰਦ ਦਿੰਦੀ ਹੈ ਜੀ।
ਪਰ ਦਰਦ ਮੌਤ ਨਹੀਂ ਦੇ ਰਹੀ। ਦਰਦ ਉਸ ਪਿਆਰੇ ਤੋਂ ਕਦੀ ਵੀ ਨਾ ਵਿਛੜਨ ਦਾ ਜਿਹੜਾ ਖਾਬ ਹੈ, ਉਹ ਟੁੱਟ ਜਾਣ ਦੀ ਹਕੀਕਤ ਦਿੰਦੀ ਹੈ। ਮੌਤ ਵਕਤੀ ਜਾਂ ਬੇਵਕਤੀ ਨਹੀਂ, ਹੁਕਮ ਹੈ ਪਰਮਾਤਮਾ ਦਾ ਤੇ ਹੁਕਮ ਅਟਲ ਹੁੰਦਾ ਹੈ, ਬਦਲਿਆ ਨਹੀਂ ਜਾ ਸਕਦਾ। ਬਦਲੀ ਜਾ ਸਕਦੀ ਹੈ ਆਪਣੀ ਸੋਚ, ਆਪਣਾ ਨਜ਼ਰੀਆ ਤੇ ਆਪਣੇ ਜਿਉਣ ਦਾ ਤਰੀਕਾ। ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲਣਾ ਹੀ ਇੱਕੋ ਇੱਕ ਮਾਰਗ ਹੈ ਆਨੰਦ ਦਾ ਤੇ ਸੁਖਮਈ ਜ਼ਿੰਦਗੀ ਜਿਉਣ ਦਾ। ਆਖਰ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਵਿੱਚ ਝੂਠ ਤਾਂ ਨਹੀਂ ਲਿਖਿਆ ਹੋਵੇਗਾ ਨਾ ਕਿ hukam rajai chalna ਨਾਨਕ ਲਿਖਿਆ ਨਾਲ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਉਮੀਦ ਕਰਦੇ ਹਾਂ ਗੁਰਬਾਣੀ ਦੇ ਇਸ ਸ਼ਬਦ ਦੀ ਤੁਹਾਨੂੰ ਅੱਜ ਸਮਝ ਆ ਗਈ ਹੋਵੇਗੀ ਤੇ ਜੇਕਰ ਤੁਸੀਂ ਅੱਜ ਤੋਂ ਹੀ ਉਸ ਅਕਾਲ ਪੁਰਖ ਦੇ ਹਰ ਹੁਕਮ ਨੂੰ ਮੰਨਣਾ ਸ਼ੁਰੂ ਕਰ ਦੋਗੇ, ਉਹਦੇ ਭਾਣੇ ਨੂੰ ਮੰਨਣਾ ਸ਼ੁਰੂ ਕਰ ਦੋਗੇ, ਤਾਂ ਮੇਰਾ ਯਕੀਨ ਹੈ ਕਿ ਤੁਹਾਡੀ ਜ਼ਿੰਦਗੀ ਵੀ ਕਾਫੀ ਆਸਾਨ ਹੋ ਜਾਏਗੀ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਅੱਗੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਨੂੰ ਦਿਓ ਇਜਾਜ਼ਤ ਤੇ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਦੇ ਵਿੱਚ ਇੱਕ ਹੋਰ ਵਿਸ਼ੇ ਤੇ ਗੱਲ ਕਰਾਂਗੇ ਜਿਹਦਾ ਨਾਮ ਹੈ ਕਰਮ। ਹੁਣ ਦਿਓ ਸਾਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।